Guys, welcome back to my channel. My name is Lakshmi Sharma. So guys, आज हम दोबारा से बना रहे हैं खोआ।
ਖੋਆ। ਹੈਲੋ ਗਾਇਜ਼, ਤੁਹਾਡਾ ਸਵਾਗਤ ਹੈ Lakshmi_Sharma ਦੇ ਵਲੌਗਸ 'ਚ।
गाइस,
ਅੱਜ ਅਸੀਂ ਫੇਰ ਕੱਢ ਰਹੇ ਹਾਂ।
खोआ। गाइस, हमारे यहाँ ना गर्मी के टाइम आ गए, हमारे यहाँ सब ने मोटे कपड़े पहने, पर मेरे को पता नहीं क्यों इतनी गर्मी।
ਤੈਨੂੰ ਤਾਂ ਗਰਮੀ ਜ਼ਿਆਦਾ ਲੱਗਦੀ ਹੈ।
मेरे को गर्मी ज़्यादा नहीं
ਗਾਇਜ਼, ਅੱਜ ਅਸੀਂ ਫੇਰ ਕੱਢ ਰਹੇ ਹਾਂ ਖੋਆ।
गाइस।
ਅੱਜ ਖੋਆ ਕੱਢਣ ਦਾ ਕਾਰਨ ਇਹ ਹੈਗਾ ਵੀ ਦੁੱਧ ਥੋੜ੍ਹਾ ਜਿਹਾ ਜ਼ਿਆਦਾ ਇਕੱਠਾ ਹੋ ਗਿਆ ਸੀਗਾ ਅਤੇ ਦੋਧੀ ਵਿਚਾਰਾ ਜਿਹੜਾ ਲੈਣ ਆਉਂਦਾ, ਉਹਨਾਂ ਦੇ ਘਰੇ ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ। ਫਿਰ ਅਸੀਂ ਸੋਚਿਆ ਚੱਲ ਅੱਜ ਆਪਾਂ ਚੌਲਾਂ ਦੀਆਂ ਪਿੰਨੀਆਂ ਬਣਾ ਲੈਂਦੇ ਹਾਂ ਖੋਏ ਰਾਹੀਂ। ਅਤੇ ਤੁਸੀਂ ਦੇਖਿਓ, ਬਣੇ ਰਹੋ ਬਲੌਗ ਦੇ ਨਾਲ, ਰੈਸਪੀ ਅਸੀਂ ਸ਼ੇਅਰ ਕਰਾਂਗੇ ਤੁਹਾਡੇ ਨਾਲ ਜ਼ਰੂਰ। ਅਸੀਂ ਕੱਢ ਲਿਆ ਗਾ, ਹੁਣ ਆਪਾਂ ਬਣਾਉਣੇ ਆ ਚੌਲਾਂ ਦੀਆਂ ਪਿੰਨੀਆਂ। ਠੀਕ ਹੈ, ਉਹਦਾ ਪ੍ਰੋਸੀਜਰ ਸਟਾਰਟ ਹੋ ਗਿਆ। ਸਭ ਤੋਂ ਪਹਿਲਾਂ ਇਹਨੂੰ ਆਪਾਂ ਗਰਮ ਕਰ ਲਾਂਗੇ। ਹੁਣ ਇਹ 'ਚ ਜਿਵੇਂ ਮਤਲਬ ਜਿੰਨਾ ਕੁ ਆਪਣਾ ਖੋਆ, ਖੋਏ ਅਤੇ ਚੌਲਾਂ ਦੇ ਆਟੇ ਦੇ ਮੁਤਾਬਿਕ ਆਪਾਂ ਇਹ 'ਚ ਘਿਓ ਪਾ ਲਿਆ ਅਤੇ ਅਸੀਂ ਦੇਸੀ ਘਿਓ ਯੂਜ਼ ਕੀਤਾ ਗਾ, ਉਹ ਤੁਹਾਡੀ ਇੱਛਾ ਹੈਗੀ, ਤੁਸੀਂ ਕੋਈ ਵੀ ਕਰ ਸਕਦੇ। ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ, ਹੁਣ ਆਪਾਂ ਇਹ 'ਚ ਪਾਵਾਂਗੇ ਚੌਲਾਂ ਦਾ ਆਟਾ। ਪਾ ਦਿਓ ਮਾਸੀ।
ਵਾਹਿਗੁਰੂ ਸਤਿਗੁਰੂ। ਕਿਤੇ ਘੱਟ ਨਾ ਹੋਵੇ, ਫਿਰ ਹੋਰ ਪਾਉਣਾ ਪਊ।
ਘਿਓ
ਹੂੰ, ਘੱਟ।
ਪਾ ਲਓ, ਫਿਰ
ਸੁੱਕ ਗਿਆ ਤਾਂ ਸੁੱਕਾ ਪਿਆ।
ਮਿਕਸ ਕਰੋ ਚੰਗੀ ਤਰ੍ਹਾਂ।
ਜੇ ਥੱਲੇ ਲਾ ਕੇ ਇਹਨੂੰ ਹੱਥ ਨਾਲ ਮਲ ਲਈਏ। ਹੈਂ?
ਥੱਲੇ ਲਹਾ ਦੇਣੀ ਆ।
ਹਾਂ, ਮਾੜਾ।
ਲੈ ਲਾ, ਹਟ ਜਾ।
ਅਸੀਂ ਹੁਣ ਜਿਹੜਾ ਇਹ ਆਟਾ ਹੈ ਨਾ, ਘਿਓ ਦੇ ਵਿੱਚ ਨੀਚੇ ਉਹ ਤੋਂ ਚੁੱਲ੍ਹੇ ਤੋਂ ਨੀਚੇ ਲਾ ਕੇ ਮਿਕਸ ਕਰ ਰਹੇ ਹਾਂਗੇ। ਚੰਗੀ ਤਰ੍ਹਾਂ ਇਹ ਭੁੰਨਿਆ ਗਿਆ, ਦੇਖੋ ਇਹਦਾ ਕਲਰ ਵੀ ਚੇਂਜ ਹੋ ਗਿਆ। ਹੁਣ ਇਹਦੇ ਵਿੱਚ ਪਾਉਣ ਲਈ ਆਪਾਂ ਬਣਾਉਣੀ ਖੰਡ ਦੀ ਚਾਸ਼ਨੀ, ਉਹ ਆਪਾਂ ਬਣਾਵਾਂਗੇ ਦੁੱਧ 'ਚ, ਉਹ ਵੀ ਤੁਹਾਨੂੰ ਦਿਖਾਉਣੇ ਹੈਗੇ।
ਭੁੱਜੇ ਤੂੰ ਫਿਰ ਐਂ ਹੋਈ।
ਥੋੜ੍ਹਾ ਜਿਹਾ ਬਰਾਊਨ ਸ਼ੇਡ ਵਿੱਚ ਆ ਗਿਆ।
ਹੈਂ?
ਹੂੰ। ਜਿੰਨੇ ਆਪਾਂ ਤੋਂ ਉਹ ਲੱਗ ਜਾਂਦਾ ਆਟਾ, ਉਵੇਂ ਨੀ ਲੱਗ ਜਿਹੜਾ ਉਹਦੇ ਦਾ ਹਾਲ ਕਰਾਇਆ ਤੇ ਉਹਦਾ ਪਾ ਤਾ।
ਹੈਂ, ਉਹ ਕਿਵੇਂ ਹੋਇਆ?
ਉਹ ਅਸੀਂ ਐਂ ਕਰ ਲਿਆ, ਉਹ ਕੜਾਹੀ ਨਹੀਂ ਧੋਤੀ, ਮਤਲਬ ਖੋਆ ਭੁੰਨ ਕੇ ਵਿੱਚ ਫਿਰ ਐਂ ਉਹ ਪਾਤਾ।
ਅੱਛਾ।
ਉਹ ਜਿਹੜਾ ਖੋਆ ਲੱਗਿਆ ਸੀ ਉਹਦੇ ਨਾਲ ਹੀ ਆਟਾ ਲੱਗ ਕੇ ਫਿਰ ਉਹ ਮੱਚ ਗਈ ਸਾਰੀ।
ਉਹ ਮੱਚ ਗਿਆ।
ਹੁਣ ਇਹ ਤਾਂ ਫਿਰ ਕੱਲ੍ਹ ਖੋਆ ਕੱਢ ਕੇ ਉਹ ਮਾਂਜਤੀ ਤੀ ਨਾ।
ਹਾਂ।
ਕਦੇ ਕਦੇ ਅੱਗ ਖਿਝ ਜਾਂਦੀ ਹੈ ਹਨਾ।
ਚੱਲ ਪਈ, ਚੱਲ ਪਈ।
ਚੌਲਾਂ ਦੇ ਆਟ ਉਹ ਪਿੰਨੀਆਂ ਬਣਾਉਣ ਲਈ ਆਪਾਂ ਦੁੱਧ 'ਚ ਚਾਹਣੀ ਬਣਾਉਣੀ ਹੁੰਦੇ ਹਾਂ, ਕਿਉਂਕਿ ਫਿਰ ਉਹ ਨਾ ਵਧੀਆ ਮਤਲਬ ਉਹ ਹੋ ਜਾਂਦਾ ਗਿੱਲਾ ਜਿਹਾ, ਪਿੰਨੀਆਂ ਵਧੀਆ ਬਣ ਜਾਂਦੀਆਂ ਨੇ। ਹਨਾ ਮਾਸੀ?
ਹੂੰ।
ਸਮਝਾ ਦੱਸ ਫਿਰ।
ਹਾਂ, ਵਧੀਆ ਬਣ ਜਾਂਦੀਆਂ ਨੇ। ਦੁੱਧ ਦੀ ਚਾਹਣੀ ਬਣਾ ਕੇ ਵਿੱਚ ਖੰਡ ਪਾਉਣੀ ਆ।
ਹਾਂ। ਚਲੋ ਪਈ ਆ ਖੰਡ। ਮੰਮੀ ਕਹਿੰਦੀ ਅੱਧਾ ਕਿੱਲੋ ਤੋਂ ਵੱਧ ਪਊਗੀ।
ਵੱਧ ਪਊ, ਉਹੀ ਤਾਂ ਤੈਨੂੰ ਮੈਂ ਵੀ ਕਿਹਾ ਸੀ, ਮੈਂ ਕਿਹਾ ਵੱਧ ਹੀ ਪਊ ਮੱਠੀ ਬਈ, ਫਿਰ ਮਿੱਠੀਆਂ ਨਹੀਂ ਹੁੰਦੀਆਂ ਹੈਗੀਆਂ।
ਹੂੰ। ਉਹਦਾ ਬਰਾਦਾ ਬਾਅਦ ਚ ਪਊਗਾ ਕਿ ਪਹਿਲਾਂ ਪਊਗਾ ਖੋਪੇ ਦਾ?
ਨਾ, ਉਹ ਉਦੋਂ ਰਲਾ ਲਾਂਗੇ ਬਸ ਉਹਨੂੰ ਤਾਂ।
ਇਹਦਾ ਪਾਈ ਦੇ ਮਾਸੀ ਸਾਰੀ।
ਸਾਰੀ ਪਾ ਦਿਆਂ? ਕਿੰਨੀ ਆ ਇਹ?
ਆਹ ਅੱਧਾ ਕਿਲੋ ਦਾ ਗਲਾਸ ਭਰ ਲੈ।
ਹੈਂ?
ਆਹ ਅੱਧਾ ਕਿਲੋ ਦਾ ਗਲਾਸ ਹੈ।
ਅੱਛਾ, ਗਲਾਸ ਭਰ ਲਿਆ।
ਉਹ ਗਲਾਸ ਭਰ ਕੇ ਦੇਖ ਲੈ ਤੂੰ, ਅੱਧਾ ਕਿਲੋ ਤੋਂ ਜ਼ਿਆਦਾ ਕਿਹਾ।
ਹਾਂ।
ਥੋੜੀ ਜਿਹੀ ਜ਼ਿਆਦਾ ਪਾਉਂਦੀ ਐ ਤਾਂ। ਓਏ, ਦੁੱਧ ਮੱਚਣ ਲੱਗ ਗਿਆ।
ਡੇਢ ਕੁ ਪਾ ਦੀ।
ਪਾ ਲਿਆ।
ਹੂੰ। ਚਲੋ।
ਹੋਰ ਲਿਆ ਭੈਣੇ?
ਹੈਗੀ ਐ ਖੰਡ ਤਾਂ।
ਨਾ ਨਾ, ਹੈਗੀ।
ਦੁੱਧ ਨੀ ਘੱਟ ਲੱਗਦਾ ਮੈਨੂੰ।
ਨਾ।
ਬਹੁਤ ਆ। ਘਿਓ ਵਾਲੀ।
ਅਰੇ ਐ ਕਹਿੰਦੀ ਆ, ਇਹ ਅਹ, ਵੱਧ ਪਊ ਅੱਧਾ ਕਿੱਲੋ ਦਾ ਖੰਡ।
ਹਾਂ। ਆ ਗਲਾਸ ਭਰ ਕੇ ਪਾਤਾ, ਵੱਧ ਪਾ ਤਿਆ।
ਵੱਧ ਵੀ ਪਾ।
ਉਹ ਆਪਣਾ ਖੋਆ ਪਿਆ ਗਾ। ਇਹ ਮਾਸੀ ਨੇ ਸਾਡੇ ਰਲਾ ਰਹੇ ਨੇ ਤੇ ਆ ਹੈਗਾ ਉਹਦਾ।
ਅਗਲਾ ਆਖੂ ਇਹ ਕਿੱਥੋਂ ਆ ਗਈ?
ਇਹ ਮੈਂ ਕਹੂੰ ਮੇਰੀ ਸੱਸ ਦੀ ਭੈਣ ਨੇ, ਮਾਸੀ ਸੱਸ।
ਜਦੋਂ ਇਦਾਂ ਦਾ ਹੁਣ ਉਹਦੇ ਚ ਆਟਾ ਰਲਾਉਣਾ।
ਦੂਜੇ ਖੋਏ ਚ ਪਾਉਣਾ ਫਿਰ ਥੋੜਾ ਜਿਹਾ।
ਰੱਖ ਦੇ, ਜੇ ਪਾਉਣਾ ਪਾ ਲਾਂਗੇ, ਥੋੜਾ ਜਿਹਾ ਰੱਖ ਦੇ ਬਸ, ਇਹ ਥੋੜਾ ਜਿਹਾ ਰੱਖ ਦੇ।
ਅੱਧੇ
ਚੰਗਾ, ਥੋੜਾ ਜਿਹਾ ਪਾ ਦੇ, ਤੂੰ ਪਾ ਦੇ ਜਿੰਨਾ ਕੁ ਪਾਉਣਾ।
ਮੈਨੂੰ ਤਾਂ ਪਾਈ ਤੂੰ ਕਿੰਨਾ ਕੁ ਪੈਂਦਾ।
ਇਹ ਆਪਾਂ ਪਾਤਾ ਖੋਪੇ ਦਾ ਬਰਾਦਾ।
ਬਸ ਇੰਨਾ ਕੁ ਬਹੁਤ ਹੈ।
ਓਹ, ਥੱਲੇ ਡੋਲਤਾ, ਥੱਲੇ ਡੋਲਤਾ।
ਮੈਂ ਥੋੜਾ ਜਿਹਾ ਲੈ ਇੱਕ ਦੀ ਟੇਸਟ ਚੇਂਜ ਕੀਤਾ ਨਾ, ਕਾਜੂ ਬਦਾਮ ਤਾਂ ਹਰੇਕ ਦੇ ਵਿੱਚ ਹੀ ਪਾਈ ਬੈਠਾ ਹੁਣ।
ਗਰਮੀ ਆ ਹੁਣ ਨਾ ਬਾਹਲੀ।
ਚੌਲਾਂ ਦੀ ਇਹਦਾ ਖੋਆ ਬਣ ਕੇ ਰੈਡੀ ਹੋ ਗਿਆ ਤੇ ਪਿੰਨੀਆਂ ਵੱਟੀਆਂ ਜਾ ਰਹੀਆਂ ਨੇ, ਤੇ ਜਿਹੜਾ ਹਾਫ ਖੋਆ ਬਚ ਗਿਆ ਉਹਦਾ ਅਸੀਂ ਬਣਾ ਰਹੇ ਆਟੇ ਦੀ ਪਿੰਨੀਆਂ। ਆਟਾ ਭੁੰਨਿਆ ਜਾ ਰਿਹਾ ਹੈਗਾ। ਦੋ ਤਰ੍ਹਾਂ ਦੀ ਪਿੰਨੀਆਂ ਤਿਆਰ ਹੋ ਗਈਆਂ, ਚੌਲਾਂ ਦੀਆਂ ਤੇ ਆਟੇ ਦੀਆਂ। ਆਪਣੇ ਦੋਨੇ ਦੋ ਤਰ੍ਹਾਂ ਦਾ ਖੋਆ ਬਣਾਇਆ ਹੈਗਾ, ਦੋਨੇ ਬਣ ਕੇ ਰੈਡੀ ਨੇ। ਆਹ ਹੈਗਾ ਆਟੇ ਦਾ ਤੇ ਆਹ ਹੈਗਾ ਚੌਲਾਂ ਦਾ।
ਅਜੇ ਗਰਮ ਵਾਹਵਾ। ਕੁੱਤਾ ਅਜੇ ਹੱਥ ਮੱਚਦੇ ਨੇ।
ਗਰਮ ਆ।
ਰਹਿਣ ਦੇ ਮਾਸੀ, ਫਿਰ ਹੌਲੀ ਹੌਲੀ ਬਣਾ ਲੈ।
ਨਾ ਇਹ ਤਾਂ ਜੰਮ ਜੂ ਇਹ ਮਾੜਾ ਜਿਹਾ
ਹੂੰ।
ਹੂੰ ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ।
ਠੰਡਾ ਹੋ ਜੂ।
ਮਾਸੀਆਂ ਕਰ ਐਦਾਂ ਕਹਿ, ਵੀਡੀਓ ਨੂੰ ਲਾਈਕ ਕਰ ਦਿਓ,
ਵੀਡੀਓ ਨੂੰ ਲਾਈਕ ਕਰ ਦਿਓ,
ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ।
ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ।